ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰ। ਇਸ ਪੰਜਾਬੀ ਇੰਡਸਟਰੀ ਇੱਕ ਨਵੀਂ ਸ਼ਾਹਕਾਰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, "ਮੁੱਕ ਗਈ ਫੀਮ ਡੱਬੀ ਚੋਂ ਯਾਰੋ"। ਉਹਦੀ ਸਟਾਰ ਕਾਸਟ ਮੇਰੇ ਨਾਲ ਹੈ ਬਾਈ ਦੀਦਾਰ ਗਿੱਲ ਜੀ ਤੇ ਧੀਰਜ ਬਾਜੀ। ਧੀਰਜ ਬਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ। ਸੋ ਕਿਸ ਤਰ੍ਹਾਂ ਦਾ ਕਨਸੈਪਟ ਹੈ ਫਿਲਮ ਦਾ?
ਫਿਲਮ ਦਾ ਕਨਸੈਪਟ ਬਹੁਤ ਸੋਹਣਾ ਹੈ, ਫੁੱਲ ਆਫ ਐਂਟਰਟੇਨਮੈਂਟ ਹੈ ਔਰ ਜਿੱਦਾਂ ਇੱਕ ਹਰ ਫਿਲਮ ਦੇ ਵਿੱਚ ਇੱਕ ਵਿਸ਼ੇ ਦੇ ਉੱਤੇ ਲਾਸਟ ਤੇ ਇੱਕ ਮੈਸੇਜ ਦਿੱਤਾ ਹੁੰਦਾ, ਉਹ ਅਸੀਂ ਜ਼ਰੂਰ ਦਿੱਤਾ ਹੈ, ਕਿਉਂਕਿ ਪੰਜਾਬ ਦੇ ਪੂਰੇ ਕਲਚਰ ਨੂੰ ਮੱਦੇਨਜ਼ਰ ਰੱਖਦੇ ਫਿਲਮ ਬਣਾਈ ਗਈ ਹੈ। ਕੋਈ ਇਹ 'ਚ ਡਬਲ ਮੀਨਿੰਗ ਕਾਮੇਡੀ ਨਹੀਂ ਤੁਹਾਨੂੰ ਵੇਖਣ ਨੂੰ ਮਿਲੂਗੀ ਔਰ ਸਿਚੁਏਸ਼ਨਲ ਕਾਮੇਡੀ ਹੈ। ਔਰ ਇੰਨਾ ਸਾਡਾ ਵਾਅਦਾ ਕਿ ਜੇ ਤੁਸੀਂ 250-300 ਰੁਪਈਆ ਟਿਕਟ ਖਰਚੋਗੇ ਤੇ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਫਿਲਮ ਦਾ ਕਨਸੈਪਟ ਬਿਲਕੁਲ ਨਵਾਂ ਔਰ ਫਰੈਸ਼ ਹੈ। ਤੁਸੀਂ ਤੁਹਾਨੂੰ ਟ੍ਰੇਲਰ ਦੇਖੋ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਮੈਡਮ ਨਿਰਮਲ ਰਿਸ਼ੀ ਜੀ ਨੇ, ਵੱਡੇ ਆਰਟਿਸਟ ਨੇ, ਲੀਜੈਂਡ, ਨਾਲ ਕੰਮ ਕਰਕੇ ਕਿੱਦਾਂ ਲੱਗਾ?
ਦੇਖੋ, ਮੇਰੇ ਲਈ ਤੇ ਬਹੁਤ ਮਾਣ ਵਾਲੀ ਗੱਲ ਹੈ। ਦੀਦਾਰ ਗਿੱਲ ਜੀ ਨੇ, ਨਿਰਮਲ ਰਿਸ਼ੀ ਮੈਡਮ, ਮਹੇਸ਼ ਮੰਜਰੇਕਰ ਬੰਬੇ ਤੋਂ, ਉਸ ਤੋਂ ਬਾਅਦ ਰੁਪਿੰਦਰ ਰੂਪੀ ਹੋਣੀ, ਜਿੰਨੇ ਵੀ ਹਨੀ ਮੱਟੂ ਵੀਰੇ, ਇਹਨਾਂ ਨੇ ਸਾਰਿਆਂ ਨੇ, ਤੁਸੀਂ ਹਰ ਫਿਲਮ ਦੇ ਵਿੱਚ ਇਹਨਾਂ ਨੂੰ ਦੇਖਦੇ ਹੋ, ਹਰ ਫਿਲਮ ਦੀ ਸ਼ਾਨ ਹੈ। ਮੇਰੇ ਲਈ ਤੇ ਵੈਸੇ ਬਹੁਤ ਮਾਣ ਵਾਲੀ ਗੱਲ ਹੈ ਕਿ ਮੈਂ ਇਹਨਾਂ ਦੇ ਨਾਲ ਇਸ ਫਿਲਮ 'ਚ ਕੰਮ ਕਰ ਰਿਹਾ। ਸੋ ਬਹੁਤ ਜ਼ਿਆਦਾ ਚੰਗਾ ਲੱਗਾ ਔਰ ਬਹੁਤ ਸਿੱਖਣ ਨੂੰ ਮਿਲਿਆ ਵੀਰਾਂ ਕੋਲ।
ਸੋ ਦੀਦਾਰ ਭਾਜੀ ਮੇਰੇ ਨਾਲ ਨੇ, ਮੱਟੂ ਵੀਰ। ਮੱਟੂ ਵੀਰ, ਤੁਹਾਨੂੰ ਵੇਖ ਕੇ ਵੈਸੇ ਲੋਕਾਂ ਦੇ ਚਿਹਰੇ ਤੇ ਹਾਸਾ ਆ ਜਾਂਦਾ। ਸੋ ਕਿਸ ਤਰ੍ਹਾਂ ਰਿਹਾ ਫਿਲਮ ਦਾ ਐਕਸਪੀਰੀਅੰਸ?
ਇਹ ਸ਼ੁਕਰ ਹੈ ਜੀ ਵਾਹਿਗੁਰੂ ਦਾ। ਸੋ ਇਹ ਗੁਰੂ ਸਾਹਿਬ ਦੀ ਕਿਰਪਾ ਕਹਿ ਸਕਦੇ ਹਾਂ ਕਿ ਲੋਕ ਇੰਨੇ ਖੁਸ਼ ਹੁੰਦੇ ਆ ਸਾਨੂੰ ਵੇਖ ਕੇ। ਸੋ ਇਹ ਜਿਹੜੀ ਫਿਲਮ ਹੈ 29 ਅਗਸਤ ਨੂੰ ਸਾਡੀ ਆ ਰਹੀ ਹੈ, "ਮੁੱਕ ਗਈ ਫੀਮ ਡੱਬੀ ਚੋਂ ਯਾਰੋ", ਬਹੁਤ ਘੈਂਟ ਫਿਲਮ ਹੈ ਤੇ ਇਹ ਸਾਰਿਆਂ ਨੂੰ ਟ੍ਰੇਲਰ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ ਆਡੀਅੰਸ ਨੇ ਵੀ ਬਹੁਤ ਟਾਈਮ ਬਾਅਦ ਕਹਿ ਸਕਦੇ ਹਾਂ ਵੀ ਇੱਕ ਫਰੈਸ਼ ਕੰਟੈਂਟ ਜਿਹੜਾ ਲੋਕਾਂ ਨੂੰ ਜਿਹੜਾ ਬਹੁਤ ਪਸੰਦ ਆ ਰਿਹਾ, ਉਹ ਬਹੁਤ ਪਸੰਦ ਆਊਗਾ ਲੋਕਾਂ
ਤੁਸੀਂ ਕੀ ਕਰੈਕਟਰ ਪਲੇ ਕਰ ਰਹੇ ਹੋ ਵਿੱਚ?
ਨੂੰ। ਉਹ ਜਿਹੜੀ ਉਹ ਕੋਚ ਹੈ ਵਿੱਚ ਸੱਤਾ, ਬਸ ਉਹ ਮੇਰੀ ਆ ਤੇ ਉਹ ਬਸ ਜਿਹੜਾ ਆਉਣ ਜਾਣ ਦਾ ਸਫ਼ਰ ਹੈ ਉਹ ਸਾਰਾ ਮੈਂ ਹੀ ਤੈਅ ਕਰਵਾ ਰਿਹਾ ਇਹਨਾਂ ਦਾ, ਤੇ ਤਾਂ ਕਰਕੇ ਮੇਰਾ ਪੂਰਾ ਡਾਊਟ ਪੱਕਾ ਫਿਲਮ ਦੇ ਵਿੱਚ, ਕਿਉਂਕਿ ਮੇਰੇ ਤੋਂ ਬਿਨਾਂ ਬੱਸ ਨਹੀਂ ਤੁਰ ਸਕਦੀ।
ਜੀ। ਓਕੇ।
ਸੋ ਤਾਂ ਕਰਕੇ ਚੀਜ਼
ਦੀਦਾਰ ਭਾਜੀ, ਕਿਦਾਂ ਦਾ ਸਫ਼ਰ ਹੈ ਹੁਣ ਤੱਕ ਵਧੀਆ ਵਧੀਆ ਫਿਲਮਾਂ ਕਰ ਰਹੇ ਹੋ ਮੀਡੀਆ ਤੋਂ, ਕਿੱਦਾਂ ਦਾ ਸਫ਼ਰ ਹੈ ਹੁਣ ਤੱਕ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਕੁਝ ਪ੍ਰੋਜੈਕਟ ਬਣੇ ਪਏ ਆ, ਬਾਕੀ ਫਿਲਮਾਂ ਵੀ ਆ ਰਹੀਆਂ, ਹੋਰ ਜ਼ਿਆਦਾ ਬਹੁਤ ਜ਼ਿਆਦੀਆਂ ਫਿਲਮਾਂ ਆ ਰਹੀਆਂ।
ਸੋ ਮੱਟੂ ਵੀਰੇ, ਕਿੱਦਾਂ ਦਾ ਰਿਹਾ ਤੁਹਾਡਾ ਫਿਲਮ ਦਾ ਐਕਸਪੀਰੀਅੰਸ, ਕਿੱਦਾਂ ਦੀ ਫਿਲਮ ਹੈ?
ਬਹੁਤ ਵਧੀਆ ਬਾਈ, ਮਜ਼ੇਦਾਰ ਮਜ਼ੇਦਾਰ।
ਸੋ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਅੱਗੇ ਜਦੋਂ ਆਪਾਂ ਅੰਦਰ ਗੱਲ ਕਰ ਰਹੇ ਸੀਗਾ ਆਡੀਅੰਸ ਨਾਲ, ਬੱਚਿਆਂ ਨਾਲ, ਮੈਂ ਉਦੋਂ ਵੀ ਇਹੀ ਕਹਿ ਰਿਹਾ ਸੀ ਕਿ ਅਸੀਂ ਚੱਲਦੇ ਸੀਨ 'ਚ ਹੱਸਦੇ ਸੀਗੇ, ਬਹੁਤ ਇੰਜੋਏ ਕੀਤਾ। ਇਹ ਨਹੀਂ ਕਿ ਮੇਰੀ ਫਿਲਮ ਹੈ ਮੈਂ ਤਾਂ ਕਰਕੇ ਜ਼ੋਰ ਲਾ ਰਿਹਾ, ਸੱਚੀ ਫਿਲਮ ਬਹੁਤ ਵਧੀਆ ਬਣੀ ਹੈ। ਓਕੇ, ਇੱਕ ਮਾਂ ਨੂੰ ਉਹਦੇ ਸਾਰੇ ਬੱਚੇ ਹੀ ਪਿਆਰੇ ਹੁੰਦੇ ਆ, ਉਹ ਕਿਸੇ ਇੱਕ ਨੂੰ ਨਹੀਂ ਕਹਿੰਦੀ ਵੀ ਇਹ ਪਿਆਰਾ ਤੇ ਬਾਕੀ ਮਾੜੇ ਆ। ਮੇਰੀਆਂ ਹੋਰ ਫਿਲਮਾਂ ਨੂੰ ਤੁਸੀਂ ਇੰਨਾ ਪਿਆਰ ਦਿੱਤਾ, ਹੋਰ ਫਿਲਮਾਂ ਵੀ ਆ ਰਹੀਆਂ, ਸਾਰੀਆਂ ਫਿਲਮਾਂ ਵਧੀਆ ਨੇ, ਪਰ ਇਹ ਫਿਲਮ ਡਿਫਰੈਂਟ ਕਨਸੈਪਟ ਤੇ, ਆਉਣ ਵਾਲੀਆਂ ਫਿਲਮਾਂ ਵੀ ਡਿਫਰੈਂਟ ਕਨਸੈਪਟ ਤੇ ਆ।
ਗੱਲ ਫੀਮ ਦੀ ਕੀਤੀ ਗਈ ਹੈ, ਫੀਮ ਛੱਡਣ ਵਾਸਤੇ ਕਿਹਾ ਗਿਆ ਜਾਂ ਖਾਣ ਵਾਸਤੇ ਕਿਹਾ ਗਿਆ?
ਫੀਮ ਤੋਂ ਤੁਸੀਂ ਹੁਣ ਫਿਲਮ ਵੇਖੋਗੇ ਤੁਹਾਨੂੰ ਪਤਾ ਲੱਗ ਜਾਊਗਾ, ਪਰ ਇਹ ਹੈ ਕਿ ਇਹ ਕੰਟੈਂਟ ਦੇ ਜ਼ਰੀਏ ਅਸੀਂ ਇੱਕ ਚੰਗਾ ਮੈਸੇਜ ਦਿੱਤਾ ਹੈ।
ਜੀ।
ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਗੱਲ ਉਹੀ ਹੈ ਕਿ ਜੇ ਤੁਸੀਂ ਚੀਜ਼ ਨੂੰ ਕਿਸੇ ਨੂੰ ਛੱਡਣਾ ਚਾਹੁੰਦੇ ਹੋ ਤਾਂ ਤੁਸੀਂ ਬੜੇ ਆਰਾਮ ਨਾਲ ਛੱਡ ਸਕਦੇ ਹੋ, ਕੋਈ ਵੱਡੀ ਚੁਣੌਤੀ ਨਹੀਂ ਹੁੰਦਾ। ਤੁਹਾਡੇ ਲਈ ਨਹੀਂ ਤਾਂ ਬੰਦਾ ਕਹਿੰਦਾ ਵੀ ਯਾਰ ਮੈਂ ਛੱਡ ਨਹੀਂ ਪਾ ਰਿਹਾ, ਕੋਈ ਐਸਾ ਮਸਲਾ ਨਹੀਂ ਹੈ। ਇੱਕ ਸੋਹਣਾ ਮੈਸੇਜ ਦਿੱਤਾ ਆ ਹਾਸ ਰਸ ਦੇ ਜ਼ਰੀਏ ਵੀ ਸਾਡੀ ਜਿਹੜੀ ਫਿਲਮ ਹੈ "ਮੁੱਕ ਗਈ ਫੀਮ ਡੱਬੀ ਚੋਂ ਯਾਰੋ", ਉਹ ਮੁੱਕੀ ਰਵੇ ਤੇ ਚੰਗੀ ਹੈ, ਕਿਉਂਕਿ ਨਸ਼ੇ ਨੂੰ।
ਸ਼ੂਟਿੰਗ ਦਾ ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ, ਕਿੱਥੇ ਕਿੱਥੇ ਸ਼ੂਟਿੰਗ ਕੀਤੀ ਹੈ?
ਸ਼ੂਟਿੰਗ ਅਸੀਂ ਅੱਧੀ ਰਾਜਸਥਾਨ ਕੀਤੀ ਹੈ ਜੀ, ਅੱਧੀ ਪੰਜਾਬ 'ਚ ਸ਼ੂਟ ਕੀਤੀ ਹੈ। ਫਿਲਮ ਦਾ ਸ਼ੂਟ ਬਹੁਤ ਵਧੀਆ ਹੋਇਆ ਆ ਤੇ ਤੁਸੀਂ ਖੁਸ਼ ਹੋਵੋਗੇ ਫਿਲਮ ਵੇਖ ਕੇ, ਫੁੱਲ ਐਂਟਰਟੇਨਮੈਂਟ।
ਸਰੋਤਿਆਂ ਨੂੰ ਕੋਈ ਅਪੀਲ, ਕੋਈ ਮੈਸੇਜ?
ਮੈਸੇਜ ਇਹ ਹੈ ਜੀ, 29 ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋਣੀ ਹੈ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। 29 ਨੂੰ ਨਹੀਂ ਟਾਈਮ ਲੱਗਦਾ, 30 ਨੂੰ ਚੱਲ ਜਿਓ, 31 ਨੂੰ ਚੱਲ ਜਿਓ, ਪਰ ਜਾਇਓ ਜ਼ਰੂਰ, ਫਿਲਮ ਵੇਖ ਕੇ ਆਇਓ। ਵੇਖ ਕੇ ਜ਼ਰੂਰ ਆਪਣਾ ਰਿਵਿਊ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਹੈ ਫਿਲਮ। ਛੋਟੀ ਜੀ ਕੋਸ਼ਿਸ਼ ਕੀਤੀ ਆ ਤੇ ਉਮੀਦ ਕਰਦਾ ਇਹ ਕੋਸ਼ਿਸ਼ ਕਾਮਯਾਬ ਹੋਊਗੀ।
ਸੋ ਇਸੇ ਸਾਡੇ ਨਾਲ ਫਿਲਮ ਮੁੱਕੀ ਫੀਮ ਡੱਬੀ ਚੋਂ ਯਾਰੋ ਦੀ ਸਟਾਰ ਕਾਸਟ, ਜਿਹੜੀ ਕਿ 29 ਤਰੀਕ ਨੂੰ ਰਿਲੀਜ਼ ਹੋ ਰਹੀ ਹੈ। ਸੋ ਮੇਰੀ ਵੀ ਸਰੋਤਿਆਂ ਨੂੰ ਅਪੀਲ ਹੈ ਕਿ ਇੱਕ ਵਾਰ ਜ਼ਰੂਰ ਦੇਖੋ, ਕਿਉਂਕਿ ਬਹੁਤ ਵਧੀਆ ਕੰਮ ਕੀਤਾ ਸਾਰੇ ਆਰਟਿਸਟਾਂ ਨੇ। ਸੋ ਆਪਾਂ ਹੋਰ ਵੀ ਆਰਟਿਸਟ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼। ਹਾਂਜੀ, ਸਾਡੇ ਨਾਲ ਮੈਡਮ ਨੇਹਾ ਨੇ। ਸੋ ਜਿਹੜੇ ਇਸ ਫਿਲਮ ਦੇ ਆਰਟਿਸਟ ਨੇ, ਸੋ ਜਿਹਨਾਂ ਨੂੰ ਵੇਖ ਕੇ ਵੈਸੇ ਹੀ ਲੋਕਾਂ ਦੇ ਚਿਹਰੇ ਤੇ ਰੌਣਕ ਆ ਜਾਂਦੀ ਸੀ। ਮੈਮ, ਕਿੱਦਾਂ ਦਾ ਰਿਹਾ ਐਕਸਪੀਰੀਅੰਸ ਮੂਵੀ ਦਾ, ਕਿੱਦਾਂ ਦਾ?
ਬਹੁਤ ਵਧੀਆ ਰਿਹਾ, ਫੁੱਲੀ ਐਂਟਰਟੇਨਮੈਂਟ ਤੁਹਾਨੂੰ ਮਿਲੇਗਾ। ਤੁਸੀਂ ਪਲੀਜ਼ 29 ਅਗਸਤ ਨੂੰ ਸਾਰੇ ਹੁਮ ਹੁਮਾ ਕੇ ਪਹੁੰਚੋ। ਇਸ ਸਾਲ ਦੀ ਬੈਸਟ ਮੂਵੀ ਆ ਰਹੀ ਹੈ।
ਸੋ ਤੁਸੀਂ ਕਿਸ ਤਰ੍ਹਾਂ ਦਾ ਕਰੈਕਟਰ ਪਲੇ ਕਰ ਰਹੇ ਹੋ ਵਿੱਚ?
ਇਹ ਤਾਂ ਹੁਣ ਤੁਹਾਨੂੰ ਫਿਲਮ ਵੇਖ ਕੇ ਪਤਾ ਲੱਗਿਆ, ਏਦਾਂ ਮੈਂ ਸਪੋਇਲਰ ਨਹੀਂ ਬਣ ਸਕਦੀ।
ਠੀਕ ਹੈ।
ਹਾਂ, ਤੇ ਸੋ ਸੌਰੀ, ਟਾਈਮ ਥੋੜਾ ਜਿਹਾ ਘੱਟ ਹੈ ਆਪਣੇ ਕੋਲ।
ਓਕੇ।
ਨਹੀਂ ਨਹੀਂ, ਮਤਲਬ ਮੇਰੇ ਕੋਲ ਨਹੀਂ, ਮੇਰੇ ਕੋਲ ਤਾਂ ਬਹੁਤ ਟਾਈਮ ਹੈ, ਟੀਮ ਕੋਲ ਥੋੜਾ ਜਿਹਾ ਘੱਟ ਹੈ। ਤੇ ਸੁਖਨਾ ਇੰਨੇ ਪਿਆਰੇ ਲੋਕ, ਹਾਂ, ਮਤਲਬ ਨੈਕਸਟ ਵੀ ਆਪਾਂ ਜਾ ਰਹੇ ਹਾਂ ਤੇ ਸੁਖਨਾ ਧੁੱਪ ਵੀ ਸਾਹਮਣੇ ਪੈ ਰਹੀ, ਗਰਮੀ ਬਹੁਤ ਹੈ।
ਸੋ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਮੈਂ ਕਹਿ ਹੀ ਇਹੀ ਰਹੀ ਹਾਂ ਕਿ ਜੇ ਤੁਸੀਂ ਐਂਟਰਟੇਨਮੈਂਟ ਭਾਲ ਰਹੇ ਹੋ ਇੰਨੇ ਸਟ੍ਰੈਸ ਭਰੀ ਜ਼ਿੰਦਗੀ 'ਚ, ਤੇ ਤੁਸੀਂ ਪਲੀਜ਼ ਫਿਲਮ ਵੇਖਣ ਨੂੰ 29 ਤਰੀਕ ਨੂੰ ਜ਼ਰੂਰ ਪਹੁੰਚੋ। Thank you so much, thank you.
Thank you. Punjabi ਪਰਦੇ ਤੇ 29 ਤਰੀਕ ਨੂੰ ਇੱਕ ਨਵੀਂ ਪੰਜਾਬੀ ਫਿਲਮ ਮੁੱਕੀ ਫੀਮ ਡੱਬੀ ਚ ਯਾਰੋ ਦਸਤਕ ਦੇਣ ਜਾ ਰਹੀ ਹੈ। ਸੋ ਉਹਦੀ ਸਟਾਰ ਕਾਸਟ ਅੱਜ ਦੁਆਬਾ ਕਾਲਜ ਪਹੁੰਚੀ। ਸਾਡੇ ਨਾਲ ਦੋ ਫਿਲਮ ਦੇ ਲੀਡ ਰੋਲ ਨੇ ਮੇਨ ਸੀਰਤ ਮੈਡਮ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਪਹਿਲਾਂ ਤਾਂ ਤੁਹਾਡਾ ਪੰਜਾਬ ਵਿੱਚ ਬਹੁਤ ਬਹੁਤ welcome ਹੈ। ਤੁਸੀਂ ਪੰਜਾਬੀ ਪਹਿਲੀ ਪਹਿਲੀ ਫਿਲਮ ਕਰ ਰਹੇ ਹੋ, ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਐਕਚੁਅਲੀ। ਬਹੁਤ ਹੀ ਵੱਡੇ ਵੱਡੇ ਕਲਾਕਾਰ ਨੇ ਇਸ ਮੂਵੀ 'ਚ ਤੇ ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਡੇ 1 ਤੋਂ ਲੈ ਕੇ ਲਾਸਟ ਡੇ ਤੱਕ, because Punjab ਦਾ ਥੋੜਾ ਜਿਹਾ ਵਰਕਿੰਗ ਸਟਾਈਲ ਡਿਫਰੈਂਟ ਹੈਗਾ ਤੇ ਮੈਂ ਕਿਸੇ ਨੂੰ ਜਾਣਦੀ ਵੀ ਨਹੀਂ ਸੀ ਐਂਡ ਮੇਰੀ ਪਹਿਲੀ ਫਿਲਮ ਐਜ਼ ਅ ਲੀਡ ਤੇ ਬਟ ਕਦੇ ਵੀ ਮੈਨੂੰ ਇਹੋ ਜਿਹਾ ਫੀਲ ਨਹੀਂ ਕਰਾਇਆ ਕਿਸੇ ਨੇ ਕਿ ਮੇਰਾ ਪਹਿਲਾ ਦਿਨ ਹੈ ਸੈੱਟ ਤੇ ਜਾਂ ਮੈਂ ਕੁਝ ਨਵਾਂ ਕਰ ਰਹੀ ਹਾਂ। ਸਾਰਿਆਂ ਨੇ ਮੈਨੂੰ every step of the way ਸਾਰਿਆਂ ਨੇ ਬਹੁਤ ਹੈਲਪ ਕੀਤਾ ਤੇ ਮੈਨੂੰ ਬਹੁਤ ਬਹੁਤ
ਸੋ ਡਿਫਰੈਂਸ ਕੀ ਲੱਗਾ ਹਿੰਦੀ ਸਿਨੇਮੇ 'ਚ ਤੇ ਪੰਜਾਬੀ ਸਿਨੇਮੇ 'ਚ? ਤੁਸੀਂ ਹਿੰਦੀ ਮੂਵੀ ਕੀਤੀ ਹੈ, ਰਿਤਿਕ ਰੋਸ਼ਨ ਜੀ ਨਾਲ ਕੀਤੀ ਹੈ, ਸੋ ਕੀ ਡਿਫਰੈਂਸ ਲੱਗਾ, ਫਰਕ ਕੀ ਲੱਗਾ?
ਇੱਕ ਤਾਂ ਲੀਡ ਰੋਲ ਸੀਗਾ ਤਾਂ obviously number of days was a lot longer. ਅਸੀਂ I think almost 2 ਮਹੀਨੇ ਕੰਟੀਨਿਊਸਲੀ ਸ਼ੂਟ ਕੀਤਾ ਹੈ ਤੇ ਇਹਦੇ ਚ ਕੀ ਸੀਗਾ, this character specifically Rajasthani character ਸੀਗਾ, ਸੋ ਸਾਡੇ ਡਾਇਰੈਕਟਰ ਬਹੁਤ ਹੀ ਸਪੈਸੀਫਿਕ ਸੀਗੇ ਇੱਕ ਇੱਕ ਜੁਐਲਰੀ ਦੇ ਪੀਸ ਨੂੰ ਲੈ ਕੇ। ਸੋ ਉਹ ਸਾਰੀਆਂ ਚੀਜ਼ਾਂ ਰੋਜ਼ ਉੱਠ ਕੇ ਉਹ ਕਰਨਾ। Then ਕਿਉਂਕਿ ਕਾਮੇਡੀ ਫਿਲਮ ਸੀਗੀ ਐਂਡ ਪੰਜਾਬੀ ਮੇਰੀ ਫਸਟ ਲੈਂਗੁਏਜ ਨਹੀਂ ਹੈ, so to be able to understand the comic timing ਜਾਂ ਜਿਹੜੇ ਉਹ ਜੋਕਸ ਨੇ, ਉਹ ਸਾਰਾ ਕਾਫੀ ਚੈਲੰਜਿੰਗ ਸੀਗਾ। ਬਟ ਲਾਈਕ I said, ਸਾਰਿਆਂ ਨੂੰ ਇੱਕ ਤਾਂ ਇੰਨਾ ਐਕਸਪੀਰੀਅੰਸ ਹੈਗਾ ਇੰਨਾ, ਸਾਰਿਆਂ ਨੇ ਮੈਨੂੰ ਹੈਲਪ, ਚੀਜ਼ਾਂ ਸਮਝਾਈਆਂ। ਕਈ ਵਾਰੀ ਪਿਕਚਰ ਸ਼ੂਟ ਹੋ ਰਿਹਾ ਹੁੰਦਾ ਸੀ ਸੀਨ ਤੇ ਮੈਨੂੰ ਸਮਝ ਹੀ ਨਹੀਂ ਆਉਂਦਾ ਸੀ ਹੋ ਕੀ ਰਿਹਾ ਹੈ।
ਸੋ ਨਿਰਮਲ ਰਿਸ਼ੀ ਮੈਡਮ ਸਾਡੇ ਪੰਜਾਬੀ ਸਿਨੇਮੇ ਦਾ ਥੰਮ ਨੇ, ਸੋ ਉਹਨਾਂ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਾ?
ਬਹੁਤ ਵਧੀਆ। ਮੈਮ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਸ ਏਜ 'ਚ ਵੀ ਉਹ ਇੰਨੇ ਜਜ਼ਬੇ ਨਾਲ ਉਹ ਸੈੱਟ ਤੇ ਆਉਂਦੇ ਸੀ, ਕਿਵੇਂ ਔਨ the spot ਆਪਦੀ ਲਾਈਨਾਂ ਲਰਨ ਕਰਦੇ ਸੀ। She was always on time, always ready to go. So ਉਸ ਕਾਫੀ ਕੁਝ ਉਹ ਸਭ ਸਿੱਖਣ ਨੂੰ ਮਿਲਿਆ ਉਹਨਾਂ ਤੋਂ।
ਸ਼ੂਟਿੰਗ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਤੁਹਾਡਾ?
ਬਹੁਤ ਮਜ਼ਾ ਆਇਆ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਪਲੀਜ਼ ਜਾ ਕੇ ਮੂਵੀ ਦੇਖਿਓ। ਆਈ ਨੋ ਟਾਈਟਲ ਥੋੜਾ ਜਿਹਾ ਅਫੀਮ ਬਾਰੇ ਹੈਗਾ, ਬਟ ਸਾਡੀ ਮੂਵੀ 'ਚ ਬਹੁਤ ਇੱਕ ਚੰਗਾ ਮੈਸੇਜ ਹੈ। ਤੁਸੀਂ ਆਪਦੀ ਫੈਮਿਲੀ ਨਾਲ ਵੀ ਦੇਖ ਸਕਦੇ ਹੋ। ਸੋ 29th ਅਗਸਤ ਨੂੰ ਪਲੀਜ਼ ਜਾ ਕੇ ਦੇਖਿਓ। Thank you.
ਸੋ ਇਸੇ ਤਰ੍ਹਾਂ ਮੈਡਮ ਸੀਰਤ, ਜੋ ਉਹਨਾਂ ਦਾ ਲੀਡ ਰੋਲ ਹੈ ਫਿਲਮ ਮੁੱਕੀ ਫੀਮ ਡੱਬੀ ਚੋਂ ਯਾਰੋ, ਸੋ 29 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਵੱਡੇ ਪਰਦੇ ਤੇ, ਤੁਸੀਂ ਵੇਖਣ ਜ਼ਰੂਰ ਪਹੁੰਚੋ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂ, DISHAA UPDATES news, Mohali.